ਹਾਂਜੀ ਅਸੀਂ ਮਤਲਬ ਸਾਚੀ ਬ੍ਰਾਈਡਲ ਸਟੂਡੀਓ ਦੇ ਨਾਮ ਤੇ ਆਪਣਾ ਸਲੂਨ ਓਪਨ ਕੀਤਾ ਪਹਿਲੇ ਵੀ ਸਾਡੀ ਇੱਕ ਬ੍ਰਾਂਚ ਚੱਲ ਰਹੀ ਸੀ ਕਾਫੀ ਅੱਛਾ ਰਿਸਪੌਂਸ ਮਿਲਿਆ ਸਾਨੂੰ ਇਸੇ ਕਲਾਇੰਟ ਦੀ ਡਿਮਾਂਡ ਦੇ ਉੱਪਰ ਹੀ ਅਸੀਂ ਹੁਣ ਆਪਣਾ ਸਿਟੀ ਸਾਈਡ ਵਾਲ ਆਇਆ ਕਿਉਂਕਿ ਕਲਾਇੰਟਸ ਆਂਦੇ ਸੀ ਕਿ ਤੁਸੀਂ ਕਿਤੇ ਅੱਛੀ ਜਗ੍ਹਾ ਤੇ ਬਾਹਰ ਆਓ ਕਿਉਂਕਿ ਉਹਨਾਂ ਨੂੰ ਅੰਦਰ ਵਿੱਚ ਵੀ ਥੋੜੀ ਪ੍ਰੋਬਲਮ ਆਉਂਦੀ ਸੀ ਇਸ ਕਰਕੇ ਅਸੀਂ ਹੁਣ ਆਪਣੀ ਨਵੀਂ ਬ੍ਰਾਂਚ ਸ਼ੁਰੂ ਕੀਤੀ ਹੈ ਹੋਪ ਹੈ ਕਿ ਕਾਫੀ ਕਾਲਸਾ ਕਾਲਜ ਫੋਨ ਨੰਬਰ ਗੇਟ ਦੇ ਓਪੋਜ਼ਿਟ ਹਾਂ ਜੀ ਉਹਦੀ ਤੁਹਾਨੂੰ ਕੀ ਸਪੈਸ਼ਲ ਕੀ ਮਿਲੇਗਾ ਕਸਟਮ ਸਪੈਸ਼ਲ ਅਸੀਂ ਬ੍ਰਾਈਡਲ ਸਰਵਿਸੇ ਦਵਾਂਗੇ ਇਸ ਤੋਂ ਇਲਾਵਾ ਮਤਲਬ ਸਟੂਡੈਂਟਸ ਨੂੰ ਵੀ ਫੋਕਸ ਕਰਾਂਗੇ ਕਿ ਥਿਉਰੀ ਤੋਂ ਜ਼ਿਆਦਾ ਉਹ ਪ੍ਰੈਕਟੀਕਲ ਵਰਕ ਤੇ ਆਪਾਂ ਉਹਨਾਂ ਨੂੰ ਕਰਵਾ ਸਕੀਏ ਕਿਉਂਕਿ ਮੈਨੂੰ ਲੱਗਦਾ ਹੈ ਕਿ ਥਿਉਰੀ ਤੋਂ ਜ਼ਿਆਦਾ ਇੰਪੋਰਟੈਂਟ ਹੈ ਬੱਚੇ ਪ੍ਰੈਕਟੀਕਲ ਵਰਕ ਕਰਨ ਮੇਰੇ ਫੈਸਟੀਵਲ ਸੀਜ਼ਨ ਆ ਰਿਹਾ ਫੈਸਟੀਵਲ ਲੈ ਕੇ ਕੋਈ ਆਫਰ ਹਾਂ ਜੀ ਹਾਂ ਜੀ ਕਾਫੀ ਅੱਛੀਆਂ ਆਫਰਸ ਅਸੀਂ ਕੱਢੀਆਂ ਵਾਂ ਕੱਲ ਤੋਂ ਮਤਲਬ ਅਸੀਂ ਸਟਾਰਟ ਕਰ ਦਾਂਗੇ ਆਪਣੀ ਆਫਰਸ ਅਸੀਂ ਮੀਡੀਆ ਦੇ ਥਰੂ ਐਕਸਪਲੋਰ ਕਰਾਂਗੇ ਕਲਾਈਂਟ ਦੇ ਜੀ ਦੀ ਗੱਲ ਜਿਹੜੀ ਉੱਪਰ ਕੀਤੀ ਹੈ ਹਾਂਜੀ ਜਿਹੜੀ ਤਰੀਫ ਹਸਪਤਾਲ ਚਾ ਉਹ ਕਿੰਨਾ ਸਾਲ ਹੋ ਗਿਆ ਤੁਹਾਨੂੰ ਕੰਮ ਕਰਦੇ ਫਰਸਟ ਬ੍ਰਾਂਚ ਤੇ ਸਾਨੂੰ 6 ਇਅਰ ਹੋ ਗਿਆ ਹੈ ਕਾਫੀ ਅੱਛਾ ਕਲਾਇੰਟ ਸੀ ਸਾਡਾ ਸਾਰਾ ਕਲਾਇੰਟ ਜਿਹੜਾ ਉਹ ਮਤਲਬ ਸਿਟੀ ਸਾਈਡ ਤੋਂ ਆ ਰਿਹਾ ਵੱਲੇ ਤੋਂ ਆ ਰਿਹਾ ਸਾਨੂੰ ਰਈਆ ਤੋਂ ਆ ਰਿਹਾ ਅਟਾਰੀ ਸਾਈਡ ਆ ਰਹੀ ਹੈ ਸਾਰੀ ਬਟਾਲਾ ਆ ਰਿਹਾ ਹੈ ਉਸੇ ਚੀਜ਼ ਨੂੰ ਮਤਲਬ ਦੇਖਦੇ ਅਸੀਂ ਆਪਣੇ ਆਪ ਨੂੰ ਹੁਣ ਬਾਹਰ ਲੈ ਕੇ ਆਏ ਆ ਮੈਮ ਫੈਸਟੀਵਲ ਸੀਜ਼ਨ ਹੈ ਜ਼ਿਆਦਾਤਰ ਬ੍ਰਾਈਡਲ ਦੇ ਉੱਤੇ ਫੋਕਸ ਕਾਫੀ ਹੁੰਦਾ ਹੈ ਕਿਉਂਕਿ ਸੀਜ਼ਨ ਵੀ ਅੱਗੇ ਵਿਆਹ ਸ਼ਾਦੀਆਂ ਦੇ ਜਾਂ ਫੈਸਟੀਵਲ ਜਾਂ ਕਰਵਾ ਚੋਂ ਹੁੰਦਾ ਹੈ ਤੁਸੀਂ ਨੂੰ ਲੱਗਦਾ ਤੁਹਾਡਾ ਸੈਲੂਨ ਕਿਸ ਤਰ੍ਹਾਂ ਤਿਆਰ ਹੈ ਖਾਸ ਕਰਕੇ ਇਸ ਸੈਲਟ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਲੋਕ ਆਉਂਦੇ ਆਂ ਬ੍ਰਾਈਡਲ ਵਾਸਤੇ ਅਸੀਂ ਕਾਫੀ ਮਤਲਬ ਆਪਣੇ ਐਫਰਟਸ ਲਗਾਨੇ ਆ ਕਿ ਬ੍ਰਾਈਡਲ ਦੀ ਜਿਹੜੀ ਲੁੱਕ ਆ ਉਹ ਮਤਲਬ ਕਾਫੀ ਇੰਪੋਰਟੈਂਟ ਹੁੰਦੀ ਹੈ ਕਿਉਂਕਿ ਉਹ ਸਪੈਸ਼ਲ ਅਟਰੈਕਸ਼ਨ ਹੁੰਦੀ ਹੈ ਕਿਸੇ ਵੀ ਇਵੈਂਟ ਦੇ ਵਿੱਚ ਜਦੋਂ ਉਹ ਆਪਣੀ ਮੈਰਿਜ ਤੇ ਜਾਂਦੀ ਹੈ ਸਭ ਤੋਂ ਜ਼ਿਆਦਾ ਅਸੀਂ ਬ੍ਰਾਈਡਲ ਨੂੰ ਹੀ ਫੋਕਸ ਕਰਦੇ ਆ ਇਸ ਕਰਕੇ ਅਸੀਂ ਆਪਣੇ ਫੁੱਲ ਐਫਰਟਸ ਛੜੇ ਆ ਉਹ ਬ੍ਰਾਈਡਲ ਨੂੰ ਦਿੰਨੇ ਆ ਕਿ ਉਹਦੇ ਵਿੱਚ ਕੋਈ ਵੀ ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਕਮੀ ਨਜ਼ਰ ਨਾ ਆਵੇ ਲੂਨ ਦੇ ਵਿੱਚ ਕਿਹੜੀਆਂ ਕਿੜੀਆਂ ਸਰਵਿਸਸਿਸ ਲਈ ਹੋਤਾ ਸਾਡੇ ਮਤਲਬ ਇਸ ਲੂਨ ਦੇ ਵਿੱਚ ਹੈਅਰ ਦਾ ਸਕਿਨ ਮੇਕਅਪ ਐਂਡ ਨੇਲਸ ਦੇ ਸਰਵਿਸਸਿਸ ਦਵਾਂਗੇ ਇਸ ਤੋਂ ਇਲਾਵਾ ਅਸੀਂ ਮਤਲਬ ਅਕੈਡਮੀ ਨੂੰ ਵੀ ਜਲਦੀ ਹੀ ਸਟਾਰਟ ਕਰਨ ਜਾ ਰਹੇ ਹਾਂ ਆਲਰੇਡੀ ਚੱਲ ਰਹੀ ਹੈ ਬਸ ਹੁਣ ਅਸੀਂ ਥੋੜਾ ਗ੍ਰੈਂਡ ਲੈਵਲ ਤੇ ਆਪਣਾ ਅਕੈਡਮੀ ਜੋ ਉਹ ਓਪਨ ਕਰਨਗੇ ਠੀਕ ਠੀਕ ਹੈ ਜੇ ਅਸੀਂ ਇਸ ਪਾਟੇ ਕੋ ਆਂਗੇ ਤੇ ਉਹਨਾਂ ਨੂੰ ਡਿਸਕਾਊਂਟ ਵਰਗੇ ਪੈਕੇਜ ਹਾਂਜੀ ਹਾਂਜੀ ਕਾਫੀ ਅੱਛੇ ਡਿਸਕਾਊਂਟ ਦਵਾਂਗੇ ਬੱਚਾ ਨੂੰ ਨਾ ਟਾਈਮ ਕਿੰਨੇ ਵੇਲੇ ਲਾ ਕੇ ਕਿੰਨੇ ਵੇਲੇ ਟਾਈਮਿੰਗ ਵਗੈਰਾ ਜਿਹਾ ਸੀ ਮਤਲਬ ਉਹਦਾ ਸਕੇਜੂਲ ਪੂਰਾ ਡਿਸਾਈਡ ਕਰ ਗਏ ਹਾਂ ਜੋ ਵੀ ਹੋਏਗਾ ਉਹ ਅਪਲੋਡ ਕਰ ਦਿੱਤਾ ਜਾਵੇਗਾ ਕੋਰਸ ਕਰਨ ਤੋਂ ਬਾਅਦ ਜਿਹੜਾ ਸਰਟੀਫਿਕੇਟ ਦਿੱਤਾ ਜਾਏਗਾ ਹਾਂਜੀ ਹਾਂਜੀ ਉਹਦੇ ਬਾਅਦ ਬੱਚਿਆਂ ਨੂੰ ਕੀ ਫੈਸਿਲਿਟੀ ਮਿਲੇਗੀ ਕੀ ਬੈਨੀਫਿਟ ਫੈਸਿਲਿਟੀ ਅਸੀਂ ਉਹਨਾਂ ਨੂੰ ਕਾਫੀ ਮਤਲਬ ਆਈਐਸਓ ਸਰਟੀਫਾਈਡ ਇੰਟਰਨੈਸ਼ਨਲ ਲੈਵਲ ਤੇ ਵੀ ਉਹ ਆਪਣੇ ਕਿਸੇ ਤਰ੍ਹਾਂ ਦੇ ਵੀ ਵਰਕ ਕਰ ਸਕਦੇ ਆ ਸਰਟੀਫਿਕੇਟ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਠੀਕ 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 ਹੈ